ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਡਰੈਗਨ ਫਰੂਟ ਦੀ ਇਹੋ ਜਿਹੀ ਵੈਰਾਈਟੀ ਲੱਗੀ ਆ ਦਿਖਾਣ, ਸ਼ਾਇਦ ਤੁਸੀਂ ਪੰਜਾਬ ਦੇ ਵਿੱਚ ਬਹੁਤ ਘੱਟ ਦੇਖੀ ਹੋਊਗੀ। ਬਾਕੀ ਹਿਮਾਚਲ ਵਗੈਰਾ, ਉੱਤਰਾਖੰਡ 'ਚ ਤੇ ਆਮ ਹੀ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਹਦਾ ਭਾਰ ਹੋ ਗਿਆ ਆ। ਔਰ ਇਹਦੀ ਆ ਜਿਹੜੀ ਲੰਬਾਈ ਆ ਨਾ, 9 ਇੰਚ ਆ। ਇੱਕ ਪੱਤੇ ਦੀ ਲੰਬਾਈ 9 ਇੰਚ ਹੋ ਗਈ ਆ। ਤੇ ਦੂਜੀ ਗੱਲ, ਮੇਰੇ ਕੋਲ ਗਲਤੀ ਇਹ ਹੋ ਗਈ ਵੀ ਮੈਂ ਇਹਨੂੰ ਛੋਟੀ ਜਿਹੀ ਇਸ ਤਰ੍ਹਾਂ ਦੀ ਨਾ ਪਾਣੀ 'ਚ ਕੈਨੀ 'ਚ ਲਗਾਤਾ, ਜਦ ਕਿ ਇਹ ਵੱਡੇ 'ਚ ਲੱਗਣਾ ਚਾਹੀਦਾ ਸੀ। ਤੇ ਹੁਣ ਮੈਂ ਜੇ ਇਹਨੂੰ ਪੱਟੂੰਗੀ ਤਾਂ ਇਹਦੀਆਂ ਟਾਹਣੀਆਂ ਨਾ ਇੱਥੋਂ ਇੱਦਾਂ ਟੁੱਟ ਜਾਂਦੀਆਂ, ਫਿਰ ਕੋਈ ਫਾਇਦਾ ਨਹੀਂ, ਫਿਰ ਇਹਨੂੰ ਫਲ ਨਹੀਂ ਲੱਗਦਾ ਛੇਤੀ। ਤੇ ਹੁਣ ਮੈਂ ਇਹਨੂੰ ਇੱਧਰ ਕੰਧ ਦੇ ਨਾਲ ਲਗਾਇਆ ਵਾ, ਕਿਉਂਕਿ ਭਾਰ ਦੇ ਨਾਲ ਨਾ ਰੋਜ਼ ਹੀ ਡਿੱਗ ਜਾਂਦਾ ਸੀਗਾ। ਤੇ ਇਸ ਵਾਰ ਜਦੋਂ ਇਹਨੂੰ ਫਲ ਲੱਗਾ, ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਤੇ ਪਿਛਲੀ ਵਾਰੀ ਦੋ ਲੱਗੇ ਸੀਗੇ, ਉਦੋਂ ਮੈਂ ਵੀਡੀਓ ਵਗੈਰਾ ਨਹੀਂ ਬਣਾਈ ਸੀਗੀ। ਤੇ ਲੇਕਿਨ ਐਤਕੀ ਜਦੋਂ ਲੱਗੇ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ ਸਬਜ਼ੀ ਦਾ ਗਾਰਡਨ। ਭਿੰਡੀਆਂ ਥੋੜ੍ਹੀਆਂ ਤੋੜਨੀਆਂ ਸੀਗੀਆਂ, ਨਾਲੇ ਉਹ ਤੋੜ ਲੈਂਦੇ ਆ ਤੇ ਨਾਲੇ ਫਲੀਆਂ ਤੋੜਨ ਵਾਲੀਆਂ ਸੀ ਹੋਈਆਂ, ਤੇ ਉਹ ਵੀ ਆਪਾਂ ਤੋੜਨੀਆਂ ਆ। ਭਿੰਡੀਆਂ ਤੁਸੀਂ ਦੇਖ ਸਕਦੇ ਹੋ, ਪੂਰਾ ਖੇਤ ਬਣ ਗਿਆ। ਮਤਲਬ ਖੇਤ ਤੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਹਰੀਆਂ ਤੇ ਬਿਲਕੁਲ ਰੋਗ ਮੁਕਤ ਭਿੰਡੀਆਂ ਜਿਹੜੀਆਂ ਤੁਸੀਂ ਬੂਟੇ ਦੇਖ ਸਕਦੇ ਹੋ। ਉਧਰ ਹਲਦੀ, ਹਲਦੀ ਨੂੰ ਦੇਖ ਕੇ ਇਸ ਵਾਰ ਬਹੁਤ ਮਨ ਖੁਸ਼ ਹੁੰਦਾ ਆ। ਤੇ ਪਰਮਾਤਮਾ ਕਰੇ ਕਿ ਇਹਦੇ ਵਿੱਚ ਜਿਹੜਾ ਫਲ ਪੈਣਾ ਵਾ, ਉਹ ਵੀ ਇਦਾਂ ਹੀ ਪਵੇ ਜਿੱਦਾਂ ਕਿ ਬੂਟੇ ਆਪਣਿਆਂ ਨੇ ਗਰੋਥ ਫੜੀ ਆ। ਬਿਲਕੁਲ ਕੋਈ ਕੈਮੀਕਲ ਨਹੀਂ ਹਜੇ ਤੱਕ ਵਰਤਿਆ ਗਿਆ। ਤੇ ਉਮੀਦ ਆ ਵੀ ਅੱਗੇ ਵੀ ਸ਼ਾਇਦ ਆਪਣਾ ਆਉਣ ਵਾਲਾ ਸਮਾਂ ਵੀ ਇਦਾਂ ਦਾ ਹੀ ਰਹੇਗਾ, ਕੋਈ ਨਾ ਹੀ ਆਪਾਂ ਨੂੰ ਜਿਹੜੀ ਸਪਰੇਅ ਵਗੈਰਾ ਕਰਨੀ ਪਵੇ। ਪਰ ਮੈਨੂੰ ਲੱਗਦਾ ਵੀ ਹੁਣ ਜਿਸ ਤਰ੍ਹਾਂ ਕਿ ਮੌਸਮ ਠੰਡ ਦਾ ਆ ਜਾਣਾ ਵਾ, ਤੇ ਠੰਡ ਦੇ ਵਿੱਚ ਜਿਹੜੇ ਆ ਕੀਟ ਵਗੈਰਾ ਇੰਨੇ ਜ਼ਿਆਦਾ ਮੈਨੂੰ ਲੱਗਦਾ ਵੀ ਨਹੀਂ ਲੱਗਦੇ ਹੁੰਦੇ। ਬਾਕੀ ਜਿੱਦਾਂ ਦਾ ਵੀ ਹੋਊਗਾ, ਆਪਾਂ ਤੁਹਾਡੇ ਨਾਲ ਜ਼ਰੂਰ ਜਿਹੜੀ ਵੀਡੀਓ ਆ ਸ਼ੇਅਰ ਕਰਦੇ ਰਵਾਂਗੇ। ਤੇ ਤੁਸੀਂ ਵੀ ਜੇ ਭਿੰਡੀਆਂ ਕਿਸੇ ਨੇ ਲਗਾਉਣੀਆਂ, ਮੇਰੀ ਭੈਣ ਭਰਾ ਨੇ, ਤਾਂ ਹੁਣ ਲਗਾ ਲਓ। ਬਿਲਕੁਲ ਅੰਤਿਮ ਸਮਾਂ ਚੱਲ ਰਿਹਾ ਆ ਭਿੰਡੀਆਂ ਦਾ। ਇਸ ਤੋਂ ਬਾਅਦ ਫਿਰ ਭਿੰਡੀਆਂ ਜਿਹੜੀਆਂ ਉਹ ਵਧੀਆ ਨਹੀਂ ਲੱਗਦੀਆਂ, ਜੇ ਉੱਗ ਵੀ ਆਉਣਗੀਆਂ ਤਾਂ। ਮੈਂ ਤਾਂ ਲਗਾਤੀਆਂ ਲਾਲ ਭਿੰਡੀਆਂ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀਗੀ ਬੀਜ ਲਗਾਉਣ ਦੀ, ਤੇ ਹੁਣ ਉਹ ਉੱਗ ਆਈਆਂ ਵਾ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿ ਕਿੰਨੇ ਬੀਜ ਆਪਣੇ ਉੱਗੇ ਆ। 29 ਬੀਜ ਆਪਾਂ ਬੀਜੇ ਸੀਗੇ, ਉਸ ਦਿਨ ਆਪਾਂ ਵੀਡੀਓ ਪਾਈ ਸੀਗੀ, ਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ। ਅਰਬੀ ਦੇ ਬੂਟੇ ਮੈਂ ਉੱਧਰੋਂ ਬਾਹਰ ਕੱਢੇ ਆ, ਪਹਿਲਾਂ ਉੱਧਰ ਪਏ ਸੀ ਤੇ ਉੱਥੇ ਨਾ ਬਹੁਤ ਜ਼ਿਆਦਾ ਜਿੱਦਾਂ ਸੰਘਣਾ ਜੰਗਲ ਟਾਈਪ ਹੀ ਹੋ ਗਿਆ ਸੀ। ਫਿਰ ਮੈਂ ਬਾਹਰ ਕੱਢ ਕੇ ਥੋੜ੍ਹੇ ਰੱਖੇ ਆ, ਕਿਉਂਕਿ ਉੱਥੇ ਇਹਨਾਂ ਨੂੰ ਹਵਾ ਵੀ ਨਹੀਂ ਮਿਲਦੀ ਸੀ ਤੇ ਧੁੱਪ ਵੀ ਨਹੀਂ ਮਿਲਦੀ ਸੀ। ਇਸ ਕਰਕੇ ਇਹਦੇ ਪੱਤੇ ਜਿਹੜੇ ਆ ਨਾ ਥੋੜ੍ਹੇ ਖਰਾਬ ਹੋ ਰਹੇ ਸੀ। ਇਹਨਾਂ ਦੇ ਪੱਤੇ ਤੁਸੀਂ ਦੇਖੋ ਕਿੰਨੇ ਸੋਹਣੇ ਆ, ਦਿਲ ਕਰਦਾ ਵੀ ਇੱਦਾਂ ਹੀ ਇਹਨਾਂ ਨੂੰ ਤੋੜ ਕੇ ਖਾ ਲਿਆ ਜਾਵੇ। ਤੇ ਥੋੜ੍ਹੀ ਜਿਹੀ ਸਾਈਡ ਤੇ ਮੈਂ ਕਰਕੇ ਰੱਖਦੀ ਆ ਇਹਨਾਂ ਨੂੰ, ਕਿਉਂਕਿ ਸੈਂਟਰ 'ਚ ਪਏ ਆ ਮਕਾਨ ਦੇ, ਤੇ ਫਿਰ ਇੱਦਾਂ ਨਾ ਹੋਵੇ ਵੀ ਹਵਾ ਆਵੇ ਤਾਂ ਸਾਰੇ ਪੱਤੇ ਜਿਹੜੇ ਆ ਨਾ ਇਹਦੇ ਟੁੱਟ ਜਾਣ। ਥੋੜ੍ਹੇ ਕੰਧ ਦੇ ਨਾਲ ਮੈਂ ਇਹਨਾਂ ਨੂੰ ਲਗਾ ਕੇ ਹੁਣ ਰੱਖ ਦੂੰਗੀ। ਤੇ ਸਬਜ਼ੀ ਮੈਂ ਤੋੜ ਲਈ ਆ ਜਿੰਨੀ ਕੁ ਹੋਈ, ਫਲੀਆਂ ਸੀ ਕੁਛ ਤੇ ਕੁਛ ਭਿੰਡੀਆਂ ਸੀਗੀਆਂ, ਲਗਭਗ ਅੱਧਾ ਕਿਲੋ ਦੇ ਕਰੀਬ ਕਰੀਬ ਹੋ ਗਈਆਂ। ਤੇ ਹੁਣ ਮੈਂ ਤੁਹਾਨੂੰ ਭਿੰਡੀਆਂ ਦਿਖਾਉਂਦੀ ਆ ਜਿਹੜੀਆਂ ਆਪਾਂ ਲਾਲ ਭਿੰਡੀਆਂ ਬੀਜੀਆਂ ਸੀਗੀਆਂ।
ਹਾਂਜੀ, ਇਹ ਦੇਖੋ ਆਪਣੀਆਂ ਲਾਲ ਭਿੰਡੀਆਂ, ਤੁਸੀਂ ਦੇਖ ਸਕਦੇ ਹੋ। ਇਹ ਲੰਬੀਆਂ ਜਿਹੀਆਂ ਨਾ ਇਸ ਕਰਕੇ ਹੋ ਗਈਆਂ ਕਿਉਂਕਿ ਇਹਨਾਂ ਨੂੰ ਧੁੱਪ ਨਹੀਂ ਪਈ। ਉਸ ਦਿਨ ਆਪਾਂ ਉਧਰ ਛਾਵੇਂ ਰੱਖ ਦਿੱਤੀਆਂ ਸੀ ਨਾ, ਜਿੱਥੇ ਧੁੱਪ ਨਹੀਂ ਲੱਗਦੀ ਤੇ ਮੀਂਹ ਵੀ ਨਹੀਂ ਪੈਂਦਾ, ਇਸ ਕਰਕੇ ਇਸ ਤਰ੍ਹਾਂ ਇਹ ਲੰਬੀਆਂ ਜਿਹੀਆਂ ਹੋ ਗਈਆਂ। ਤੇ 28 ਬੂਟੇ ਉੱਗੇ ਆ, ਉੱਗੇ ਤਾਂ 29 ਸੀ, ਪੂਰੇ ਦੇ ਪੂਰੇ ਬੀਜ ਆਪਣੇ ਉੱਗੇ ਆ। ਇੱਕ ਆ ਬਾਅਦ ਵਿੱਚ ਜ਼ਿਆਦਾ ਮੀਂਹ ਪੈਣ ਕਰਕੇ ਨਾ ਥੋੜ੍ਹਾ ਖਰਾਬ ਹੋ ਗਿਆ, ਪਰ ਬੂਟੇ ਪੂਰੇ 29 ਦੇ 29 ਹੀ ਉੱਗੇ ਆ। ਤੇ ਜਿਹੜਾ ਆਪਾਂ ਹਲਵੇ ਬੀਜੇ ਸੀਗੇ, ਉਹ ਇੱਕ ਹੀ ਉੱਗਿਆ ਹਲੇ, ਬਾਕੀ ਦਾ ਬੀਜ ਨਹੀਂ ਉੱਗੇ। ਇਹਨਾਂ ਦੋਨਾਂ ਗਮਲਿਆਂ 'ਚ ਹੀ ਨਹੀਂ ਉੱਗੇ ਹਜੇ। ਹੁਣ ਪਤਾ ਨਹੀਂ ਉੱਗਣਗੇ ਜਾਂ ਨਹੀਂ ਉੱਗਣਗੇ, ਇਹਦੇ ਬਾਰੇ ਤਾਂ ਨਹੀਂ ਕਿਹਾ ਜਾ ਸਕਦਾ। ਤੇ ਪਰ ਇੱਕ ਉੱਗਿਆ ਆ ਵਾ ਸੱਚ, ਇਹਦੇ ਵਿੱਚ ਹੀ ਬੀਜੇ ਸੀ ਤਿੰਨੇ ਬੀਜ। ਮੈਨੂੰ ਲੱਗਦਾ ਵੀ ਹੁਣ ਨਹੀਂ ਉੱਗਣਗੇ ਉਹ, ਕਿਉਂਕਿ ਬਹੁਤ ਟਾਈਮ ਹੋ ਗਿਆ। ਬਾਕੀ ਸਾਰੇ ਬੀਜ ਜਿਹੜੇ ਭਿੰਡੀਆਂ ਦੇ ਉਹ ਉੱਗ ਗਏ ਆ। ਇੱਕ ਬੂਟਾ ਇੱਥੇ ਪਿਆ ਹਲਦੀ ਦਾ, ਤੇ ਬਾਕੀ ਕੁਛ ਆਪਣੀਆਂ, ਇਹ ਹੈਗੀ ਬਲੈਕਬੇਰੀ। ਇਹ ਕੰਡਿਆਂ ਤੋਂ ਬਿਨਾਂ ਵਾਲੀ ਆ, ਇਹਨੂੰ ਕੰਡੇ ਬਿਲਕੁਲ ਨਹੀਂ ਹੈਗੇ, ਪਰ ਇਹਨੂੰ ਫਲ ਨਹੀਂ ਆਉਂਦਾ। ਪੰਜਾਬ ਦੇ ਵਿੱਚ ਇਹਨੂੰ ਲੱਗੀ ਨੂੰ 2-3 ਸਾਲ ਹੋ ਗਏ ਆ, ਪਰ ਇਹਨੂੰ ਫਲ ਇੱਕ ਵਾਰੀ ਨਹੀਂ ਲੱਗਾ। ਬਲੈਕਬੇਰੀ ਦਾ ਵਾ ਬੂਟਾ ਇਹ। ਤੇ ਜਿਹੜੀ ਜ਼ਮੀਨ ਤੇ ਲੱਗੀ ਹੋਈ ਆ ਬਲੈਕਬੇਰੀ ਕੰਡਿਆਂ ਵਾਲੀ, ਉਹਨੂੰ ਵਾਧੂ ਫਲ ਲੱਗਦਾ ਬਹੁਤ ਜ਼ਿਆਦਾ, ਤੇ ਇਹਨੂੰ ਨਹੀਂ ਲੱਗਦਾ ਬਿਲਕੁਲ ਵੀ। ਤੇ ਇਹ ਆਪਣੇ ਇੱਧਰ ਜਿਹੜੀਆਂ ਭਿੰਡੀਆਂ ਆਪਣੇ ਥੱਲੇ ਵਾਲੀ ਛੱਤ ਤੇ ਲੱਗੀਆਂ ਹੋਈਆਂ, ਇਹ ਵੀ ਤੁਸੀਂ ਦੇਖ ਲਓ, ਨਿਗਾਹ ਮਾਰ ਲਓ ਇੱਕ ਵਾਰੀ ਕਿ ਤੁਹਾਨੂੰ ਮੇਰੀਆਂ ਭਿੰਡੀਆਂ ਦੇ ਬੂਟੇ ਕਿਸ ਤਰ੍ਹਾਂ ਦੇ ਲੱਗ ਰਹੇ ਆ। ਇਹ ਹਰੀਆਂ ਹੀ ਭਿੰਡੀਆਂ ਵਾ, ਇਹ ਉਹਨਾਂ ਤੋਂ ਲਗਭਗ 1 ਮਹੀਨਾ ਬਾਅਦ ਦੀਆਂ ਆ। ਇਹਨਾਂ ਨੂੰ ਫਲ ਨਹੀਂ ਹਜੇ ਲੱਗਾ। 1 ਮਹੀਨਾ ਤੇ ਕੁਛ ਦਿਨ ਉੱਤੇ ਹੋ ਗਏ ਆ ਇਹਨਾਂ ਨੂੰ, 35-36 ਦਿਨਾਂ ਦੀਆਂ ਹੋ ਚੁੱਕੀਆਂ ਇਹ, ਤੇ ਲਗਭਗ 15-20 ਦਿਨਾਂ ਤੱਕ ਇਹਨਾਂ ਨੂੰ ਜਿਹੜਾ ਫਲ ਉਹ ਲੱਗ ਆਉਣਾ। ਭਿੰਡੀਆਂ ਆਪਣੇ ਕੋਲ ਵਾਧੂ ਹੋ ਗਈਆਂ, ਹੁਣ ਕੋਈ ਜ਼ਰੂਰਤ ਨਹੀਂ ਹੋਰ ਭਿੰਡੀਆਂ ਲਗਾਉਣ ਦੀ, ਕਿਉਂਕਿ ਇੰਨੀਆਂ ਭਿੰਡੀਆਂ ਵਰਤ ਹੀ ਨਹੀਂ ਹੁੰਦੀਆਂ ਜਿੰਨੇ ਬੂਟੇ ਹੋ ਗਏ ਆ। ਲਗਭਗ 26-27 ਗਮਲੇ ਉੱਤੇ ਆ, ਤੇ ਮੈਨੂੰ ਲੱਗਦਾ ਵੀ 20 ਕੁ ਗਮਲੇ ਇੱਥੇ ਵੀ ਹੋਣੇ ਆਰਾਮ ਦੇ ਨਾਲ ਹੀ, ਸ਼ਾਇਦ 20 ਤੋਂ ਵੀ ਜ਼ਿਆਦਾ ਹੀ ਹੋਣ। ਗਿਣ ਹੀ ਲੈਂਦੇ ਆਪਾਂ, 2, 4, 5, 7, 8, 9, 10, 11, 12, 13, 14, 15, 16, 17, 18, 19, 20, 21, 22, 23, 24। 24 ਬੂਟੇ ਇੱਥੇ ਆ ਤੇ ਉੱਤੇ ਫਿਰ ਜ਼ਿਆਦਾ ਹੀ ਹੋਣੇ ਆ, ਕਿਉਂਕਿ ਉੱਤੇ ਤਾਂ ਇਦਾਂ ਦੀਆਂ ਤਿੰਨ ਲਾਈਨਾਂ ਆ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਗਾਰਡਨ ਵਧੀਆ ਲੱਗਾ ਹੋਊਗਾ। ਜੇਕਰ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।